ਰਾਤ ਆਪਾਂ ਰੁਕੇ ਸੀਗੇ ਆਹ ਟੈਂਟ 'ਚ। ਪਹਿਲਾਂ ਤਾਂ ਦੋ ਸਲੀਪਿੰਗ ਬੈਗ, ਸਲੀਪਿੰਗ ਬੈਗਾਂ ਦੇ ਉੱਪਰ ਵੀ ਦੋ ਦੋ ਕੰਬਲ ਲੈ ਕੇ, ਤਾਂ ਵੀ ਜਿਹੜੀ ਆ ਠੰਡ ਨਹੀਂ ਹਟੀ ਹੈਗੀ। ਮੈਂ ਕਹਿੰਦਾ ਸੀ ਵੀ ਆਹ ਦੇਖ, ਸ਼ੀਸ਼ਾ ਹੀ ਬਣਿਆ ਪਿਆ ਬਰਫ਼ ਦਾ। ਆਹ ਲੇਕ ਨੂੰ ਜਦੋਂ ਸਾਰੇ ਨੂੰ ਦੇਖੋਗੇ, ਤੈਨੂੰ ਲੱਗਣਾ ਵੀ ਇਹ ਸਾਰੀ ਐਦਾਂ ਹੀ ਆ, ਨੋਰਮਲ ਹੈ ਨਾ, ਪਰ ਇਹਦੇ ਸਾਰੇ ਪਰ ਜਿਹੜੀ ਆ ਬਰਫ਼ ਜੰਮੀ ਪਈ ਆ ਪੂਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤਰੀਕ ਹੈਗੀ ਅੱਜ 7 ਤਰੀਕ ਨਵੰਬਰ ਮਹੀਨਾ 2025 ਤੇ ਇਸ ਟਾਈਮ ਦੇ ਉੱਤੇ ਆਪਾਂ ਬੈਠੇ ਹੋਏ ਆ ਕਰੇਰੀ। ਕਰੇਰੀ ਲੇਕ ਜਿਹੜੀ ਆ ਹਿਮਾਚਲ ਦੇ ਵਿੱਚ ਧਰਮਸ਼ਾਲਾ ਦੇ ਉੱਤੇ ਪੈਂਦੀ ਆ। ਕੱਲ ਟਰੈਕ ਕਰਕੇ ਉੱਤੇ ਆਏ ਸੀ ਤੇ ਅੱਜ ਜਿਹੜੇ ਆ ਆਪਾਂ ਦੁਬਾਰਾ ਤਿਆਰ ਸ਼ਿਆਰ ਹੋ ਕੇ ਹੁਣ ਥੱਲੇ ਵੱਲ ਨੂੰ ਜਾਵਾਂਗੇ। ਤੇ ਰਾਤ ਆ ਟੈਂਟ 'ਚ ਸੁੱਤੇ ਸੀਗੇ ਤੇ ਖਲਾਰਾ ਖਲੂਰਾ ਕਾਫੀ ਪਿਆ, ਹੁਣ ਸਮੇਟਦੇ ਆ ਇਹਨੂੰ ਤੇ ਚੱਲਦੇ ਆ ਬਾਹਰ ਵੱਲ ਨੂੰ। ਸਮਾਂ ਹੋ ਗਿਆ ਸਵੇਰ ਦਾ 6:30 ਵਜੇ ਦਾ ਤੇ ਬਾਹਰ ਦੇਖਦੇ ਆ ਕਿਹੋ ਜਿਹਾ ਨਜ਼ਾਰਾ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। Good morning Himachal. ਸੂਰਜ ਚੜ੍ਹ ਗਿਆ ਤੇ ਉਹ ਪਹਾੜੀ ਦੇ ਉੱਪਰ ਉੱਪਰ ਜਿਹੜਾ ਆ ਉਹਦਾ ਚਮਕਾਰਾ ਪਈ ਜਾਂਦਾ ਤੇ ਅਸੀਂ ਪਹਾੜੀ ਦੇ ਓਹਲੇ ਆ। ਇੱਧਰ ਜਿਹੜਾ ਹੈ ਉਹਦਾ ਹਜੇ ਫੋਹ ਨਹੀਂ ਪੈਂਦਾ ਹੈਗਾ। ਤੇ ਆਹ ਲੱਗੇ ਹੋਰ ਟੈਂਟ ਜਿੱਥੇ ਹੋਰ ਜਵਾਨ ਸੁੱਤੇ ਪਏ ਆ। ਤੇ ਇਹ ਕਰੇਰੀ ਲੇਕ ਦਾ ਕੰਢਾ। ਤੇ ਚਲੋ ਹੁਣ ਮਾਰਦੇ ਆ ਮਾੜਾ ਮੋਟਾ ਗੇੜਾ ਸ਼ੇੜਾ। ਵੀਰ ਹੋਣੀ ਚੁਗੀ ਚਾਗੀ ਜਾਂਦੇ ਆ। ਇਹਨਾਂ ਪਰ ਜਿਹੜੇ ਆ ਇਹ ਸਮਾਨ ਸਮੂਨ ਲੈ ਕੇ ਆਉਂਦੇ ਆ ਬਾਈ ਜਿਹੜੇ ਇੱਥੇ ਆ, ਤੇ ਖੁੱਲੇ ਛੱਡ ਦਿੰਦੇ ਆ, ਇੱਥੇ ਚੁਗਦੇ ਚੱਕਦੇ ਰਹਿੰਦੇ ਆ। ਤੇ ਅੱਜ ਦੁਬਾਰਾ ਇਹਨਾਂ ਨੂੰ ਜਿਹੜਾ ਥੱਲੇ ਲੈ ਜਾਣਾ। ਉਧਰ ਆਪਣੇ ਰਹਿ ਗਏ ਟੈਂਟ ਥੱਲੇ ਤੇ ਥੋੜੀ ਉੱਚੀ ਆਏ ਆ ਤੇ ਇੱਧਰ ਆ ਕੇ ਜਿਹੜਾ ਹੈ ਸਵੇਰੇ ਸਵੇਰੇ ਸੂਰਜ ਦਾ ਮੂੰਹ ਦਿਖਦਾ ਏ। ਸੂਰਜ ਦੇਵਤਾ ਜੀ ਜਿਹੜੇ ਆ ਪਹਾੜਾਂ ਦੇ ਵਿੱਚੋਂ ਪੂਰਾ ਜ਼ੋਰ ਲਾਉਂਦੇ ਪਏ ਆ, ਪਰ ਆ ਥੋੜੀ ਜਿਹੀ ਜਗ੍ਹਾ ਏ ਜਿਸ ਜਗ੍ਹਾ ਦੇ ਉੱਤੇ ਇਹਦਾ ਫੋਹ ਪੈਂਦਾ ਪਿਆ, ਬਾਕੀ ਸਾਰੇ 'ਚ ਛਾਂ ਹੀ ਛਾਂ ਏ। ਇੱਧਰ ਉੱਪਰ ਧੁੱਪ ਪੈਂਦੀ ਪਈ ਤੇ ਲੋਕੀ ਜਿਹੜੇ ਆ ਉੱਤੇ ਚੜ੍ਹ ਕੇ ਧੁੱਪ ਸੇਕੀ ਜਾਂਦੇ ਆ।
ਉੱਪਰ ਚੜ੍ਹ ਕੇ ਆਏ ਆ ਤਾਂ ਇੱਥੇ ਜਿਹੜਾ ਮੰਦਿਰ ਹੈ, ਇਹਨੂੰ ਕਰੇਰੀ ਜਿਹੜਾ ਕਹਿੰਦੇ ਆ ਮੰਦਿਰ, ਤੇ ਇਹ ਮੰਦਿਰ ਦੇ ਬਿਲਕੁਲ ਸਾਹਮਣੇ ਜਿਹੜੀ ਹੈ ਉਹ ਕਰੇਰੀ ਲੇਕ ਹੈ, ਜਿਹਦੇ ਨਾਮ ਦੇ ਉੱਤੋਂ ਜਿਹੜਾ ਇਹ ਟਰੈਕ ਮਸ਼ਹੂਰ ਹੈ। ਤੇ ਲੇਕ ਜਿਹੜੀ ਹੈ ਇਹ 'ਚ ਹਰੇਵਾਈ ਜੰਮੀ ਪਈ ਹੈ। ਹਰੇਵਾਈ ਕਿਉਂਕਿ ਤੁਹਾਨੂੰ ਪਤਾ ਹੈ ਵੀ ਇੱਥੇ ਬਰਫਾਂ ਬੁਰਫਾਂ ਜੰਮੀ ਜਾਂਦੀਆਂ ਜਾਂ ਪਾਣੀ ਖੜ੍ਹਾ ਹੈ, ਤਾਂ ਇਹਦੇ ਵਿੱਚ ਬਰਫ਼ ਵੀ ਜੰਮੀ ਪਈ ਹੈ ਹਜੇ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਾਂ ਇਹ ਪੂਰੀ ਬਰਫ਼ ਨਾਲ ਢੱਕ ਜਾਣੀ ਹੈ। ਤੇ ਇਹੀ ਜਿਹੜੀ ਲੇਕ ਹੈ, ਇਹੀ ਜਿਹੜੀ ਮੇਨ ਸਰੋਤ ਹੈ, ਜਿੰਨਾ ਪਾਣੀ ਥੱਲੇ ਨੂੰ ਤੁਸੀਂ ਆਉਂਦੇ ਹੋ ਦੇਖਿਆ ਰਾਹ 'ਚ ਵੀ ਜਿਹੜੇ ਜਾਂਦੀਆਂ ਨਦੀਆਂ, ਉਹ ਸਾਰਾ ਪਾਣੀ ਇਹ ਨਦੀ 'ਚੋਂ ਜਾਂਦਾ ਹੈ। ਤੇ ਜਿਹੜਾ ਸਵੇਰ ਦਾ ਇੱਥੋਂ ਦਾ ਝਾਕਾ ਹੈ ਨਾ, ਆਹ ਜਿਹੜੀ ਬਰਫ਼ ਜੰਮੀ ਹੋਈ ਹੈ ਹਲਕੀ ਹਲਕੀ ਜਿਹੜੀ, ਇਹ ਖੁਰਨੀ ਸ਼ੁਰੂ ਹੋ ਗਈ ਤੇ ਧੁੱਪ ਪੈਂਦੀ ਹੈ ਤੇ ਚਮਕਾਰਾ ਸੋਹਣਾ ਪੈਂਦਾ। ਆਹ ਜਿਹੜੀ ਝੀਲ ਦਿਖਦੀ ਹੈ ਬਾਈ, ਇਹ 'ਚ ਬਰਫ਼ ਜੰਮੀ ਪਈ ਹੈ। ਲੈ ਆਹ ਦੇ, ਆਹ ਫੁੱਟੀ ਹੈ ਤੇ ਆਹ ਸਾਰੀ ਬਰਫ਼ ਦੀ ਇੱਕ ਪਰਤ ਜਿਹੀ ਜੰਮ ਗਈ ਹੋਈ ਹੈ, ਕਿਉਂਕਿ ਟੈਂਪਰੇਚਰ ਹੈਗਾ ਇੱਥੇ ਘੱਟ ਬੜਾ ਤੇ ਧੌਲਧਾਰ ਗਲੇਸ਼ੀਅਰ ਜਿਹੜੇ ਪਿਘਲ ਕੇ ਆਉਂਦੇ ਆ ਬਈ, ਉਹ ਸਿੱਧੇ ਹੀ ਬਰਫ਼ ਬਣਦੇ ਆ ਇੱਥੇ ਆ ਕੇ। ਆ ਲੇਕ ਦੇ ਦੂਜੇ ਪਾਸੇ ਦਾ ਜਿਹੜਾ ਝਾਕਾ ਹੈ ਨਾ, ਉਹ ਇਹੋ ਜਿਹਾ ਪੈਂਦਾ। ਬੀਜ ਹੀ ਬਣਦੀ ਹੈ ਨਾ ਵੀ ਇੱਥੇ, ਤੇ ਗਲੇ ਮੇ ਖਰਾਸ਼ ਹੋ ਗਈ ਤੇ ਬੀਜ ਹੀ ਬਣਦੀ ਆ। ਤੇ ਇੱਥੋਂ ਜਿਹੜੀ ਆ ਇਹ ਲੇਕ ਸ਼ੁਰੂ ਹੁੰਦੀ ਹੈ, ਇੱਥੋਂ ਸ਼ੁਰੂ ਹੋ ਕੇ ਤੇ ਅੱਗੇ ਇਹ ਜਿਹੜੀ ਆ ਪੂਰੇ ਉੱਧਰ ਤੱਕ ਥੱਲੇ ਤੱਕ ਜਾਂਦੀ ਹੈ ਕਰੇਰੀ ਪਿੰਡਾਂ ਤੱਕ। ਰੁਪਿੰਦਰ, ਮੈਂ ਕਹਿੰਦਾ, ਮੈਂ ਕਿਹਾ ਬਰਫ਼ ਜੰਮੀ ਪਈ ਹੈ ਪੂਰੀ, ਤੈਨੂੰ ਮੈਂ ਦਿਖਾਣਾ, ਦੇਖ ਫੁੱਟੀ ਜਾਂਦੀ ਹੈ ਤਾਂ
ਹਾਂ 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 ਹਾਂ। ਇਹ ਹੱਥ ਵਿੱਚ ਭਾਜੀ ਮੁਸ਼ਕਿਲ, ਇਹ ਛੋਟਾ ਮੋਟਾ ਪੀਸ ਆਣਾ ਇਹਦਾ ਹੱਥ ਵਿੱਚ ਜੇ ਆਇਆ ਦੇ।
ਇਹ ਨਹੀਂ ਆਉਂਦੀ ਹੈ ਨਾ। ਆ ਲੈ, ਸ਼ੀਸ਼ਾ ਹੀ ਬਣਿਆ ਪਿਆ ਬਰਫ਼ ਦਾ ਹੈ।
ਹੂੰ। ਹਾਂਜੀ।
ਮੈਂ ਕਹਿੰਦਾ ਸੀ ਵੀ ਆਹ ਦੇਖ, ਸ਼ੀਸ਼ਾ ਹੀ ਬਣਿਆ ਪਿਆ ਬਰਫ਼ ਦਾ। ਆਹ ਲੇਕ ਨੂੰ ਜਦੋਂ ਸਾਰੇ ਨੂੰ ਦੇਖੋਗੇ ਤੈਨੂੰ ਲੱਗਣਾ ਵੀ ਇਹ ਸਾਰੀ ਐਦਾਂ ਹੀ ਹੈ, ਨੋਰਮਲ ਹੈ ਨਾ, ਪਰ ਇਹਦੇ ਸਾਰੀ ਪਰ ਜਿਹੜੀ ਆ ਬਰਫ਼ ਜੰਮੀ ਪਈ ਹੈ ਪੂਰੀ। ਆ ਲੈ, ਬਰਫ਼ ਦੇ ਐਨ ਉੱਪਰ ਤਿੱਖੀ ਹੋਈ ਪਈ ਹੈ। ਜੇ ਇਹਨੂੰ ਮਾੜਾ ਜਿਹਾ ਕਿਤੇ ਹੱਥ ਲਾਤਾ ਨਾ ਸਾਈਡ ਤੇ, ਨਾ ਵੱਢ ਦੇਣਾ ਉਂਗਲੀ। ਆ ਲੈ, ਆ ਕ੍ਰਿਚ ਕ੍ਰਿਚ ਹੁੰਦੀ ਆ ਉਹਦੇ ਵੱਜੀ ਤੇ, ਹੈਨਾ?
मैं चलता हूँ ना नीचे।
ਹਾਂਜੀ ਹਾਂਜੀ।
ਦੇਖ ਲੈ, ਆਹ ਹਾਲ ਹੈ, ਇੰਨਾ ਟੈਂਪਰੇਚਰ ਇੱਥੇ ਘੱਟ ਹੈ। ਉਹ ਤੇਰੀ ਓਏ,
ਲੁਹਾਣਾ ਨਹੀਂ ਵੀ ਹੱਥ ਨਾਲ।
ਠੰਡ ਬਹੁਤ ਹੈ। ਚੱਲ ਠੀਕ ਹੈ ਕਰ। ਆ ਜਿਹੜੇ ਉੱਪਰ ਤੇ ਇੱਕ ਆ ਦਿਖਦਾ ਨਾ ਛੋਟਾ ਜਿਹਾ ਆਉਂਦਾ ਇੱਕ ਨਾਲਾ ਜਿਹਾ, ਇਹ ਬਾਈ ਝੀਲ ਦਾ ਮੁੱਖ ਸਰੋਤ ਹੈ। ਜਿਹੜੀਆਂ ਉੱਪਰ ਤੇ ਬਰਫ਼ਾਂ ਪਿਘਲ ਕੇ ਆਉਂਦੀਆਂ, ਉਹ ਆਹ ਜਿਹੜੇ ਇਹਦੇ ਰਾਹੀਂ ਇੱਥੇ ਆਉਂਦਾ ਪਾਣੀ। ਪਰ ਪਾਣੀ ਸਾਫ਼ ਕਿੰਨਾ ਹੈ, ਇਹਦਾ ਅੰਦਾਜ਼ਾ ਤੁਸੀਂ ਇੱਥੋਂ ਹੀ ਲਾ ਲਓ। ਇਹ ਸੁਧੀ ਬਰਫ਼ ਪਿਘਲ ਕੇ ਆਉਂਦੀ ਪਈ ਹੈ ਧੌਲਧਾਰ ਜਿਹੜੀ ਹੈ ਪਰਬਤ ਲੜੀਆਂ ਦੀ, ਉੱਥੋਂ ਜਾ ਕੇ ਇਹ ਥੱਲੇ ਨੂੰ ਹੋ ਜਾਂਦਾ ਤੇ ਇਹੀ ਪਾਣੀ ਜਿਹੜਾ ਹੈ ਮੁੜ ਕੇ ਅੱਗੇ ਸ਼ਹਿਰਾਂ ਨੂੰ ਜਾਂਦਾ। ਕਿਆ ਨਜ਼ਾਰਾ ਯਾਰ।
ਆ ਝੀਲ ਦੇ ਜਿਹੜਾ ਉੱਪਰ ਦਿਖਦਾ, ਕਿਆ ਨਾਮ ਦੱਸਿਆ ਦਾ ਬਾਈ ਨੇ ਕੱਲ੍ਹ ਦਾ, ਮਨਕਾਨੀ ਪਾਸ ਸ਼ਾਇਦ, ਹੈ ਨਾ? ਹੈਂ? ਹਾਂ, ਮਨਕਾਨੀ ਪਾਸ ਆ ਬਈ ਆਹ। ਇਹ ਦੱਸਦੇ ਵੀ ਚੰਬਾ ਸ਼ੁਰੂ ਹੋ ਜਾਂਦਾ ਇੱਥੇ ਤੇ, ਕਾਂਗੜਾ ਖਤਮ ਹੋ ਕੇ ਚੰਬਾ ਸ਼ੁਰੂ ਹੋ ਜਾਂਦਾ। ਤੇ ਇਹ ਵੀ ਟਰੈਕ ਕਰਦੇ ਆ ਲੋਕੀ, ਇਹਨੂੰ ਵੀ ਪਾਰ ਕਰਕੇ ਜਾਂਦੇ ਆ। ਇਹ ਪਾਸ ਆ ਇਹ, ਇਹਨੂੰ ਪਾਰ ਕਰਕੇ ਅੱਗੇ ਵੀ ਕਹਿੰਦੇ ਵੀ ਟਰੈਕ ਚੱਲਦਾ ਜਿਹੜਾ ਕਈ ਦਿਨਾਂ ਦਾ ਹੁੰਦਾ ਏ। ਠੀਕ ਹੈ, ਚੱਲੀਏ ਹਰਪਿੰਦਰ ਸਿੰਘ। ਯਾਰ ਕਿਆ ਨਜ਼ਾਰਾ ਏ, ਮੈਂ ਤਾਂ ਇਹਨੂੰ ਦੇਖ ਕੇ ਕੁਦਰਤ ਨੂੰ ਬੜਾ ਇੱਕ ਵਾਰ ਤਾਂ ਨਾ ਦਿਲ ਖੁਸ਼ ਹੋਇਆ ਪਿਆ। ਇੱਧਰ ਨੂੰ ਜੇ ਦੇਖੀਏ ਤਾਂ ਆਹ ਪੂਰਾ ਨਜ਼ਾਰਾ ਹੀ ਦੇਖ ਲਓ, ਕਿੱਡੀ ਉਚਾਈ ਪਰ ਆ ਕੇ ਝੀਲ ਹੈ ਬਈ, ਕਿੱਡੀ ਉਚਾਈ, 2930 ਕਿਲੋਮੀਟਰ ਹੈ, ਆ 30 ਮੀਟਰ ਹੈ, 2930 ਮੀਟਰ ਤੇ ਆਪਾਂ ਖੜੇ ਆ। ਪਰ ਇੱਥੇ ਆ ਕੇ ਜਿਹੜੀ ਆਹ ਲੇਕ ਹੈ ਨਾ, ਸਾਰੀ ਸੁੱਧੀ ਬਰਫ਼ ਆਉਂਦੀ ਪਈ ਖੁਰ ਕੇ। ਦੇਖੋ ਆਹੀ ਹੈ, ਆਹ ਸਰੋਤ ਹੈ, ਇੱਥੋਂ ਸ਼ੁਰੂ ਹੁੰਦਾ, ਇਦਾਂ ਹੀ ਕਿਤੇ ਸਤਲੁਜ ਸ਼ੁਰੂ ਹੁੰਦਾ ਹੈ। ਰੁਪਿੰਦਰ, ਇੱਥੇ ਮੈਂ ਕਿਹਾ ਉਹ ਵੀ ਦੱਸੇ ਵੀ ਰਾਤ ਜਿਹੜੇ ਆ ਵੀ ਇੱਥੇ ਭਾਲੂ ਵੀ ਹੁੰਦੇ ਆ, ਭਾਲੂ ਨਾਲੇ ਲਿਪੜ ਹੈ ਨਾ, ਲੈਪੜ, ਭਾਲੂ ਨਾਲੇ ਲੈਪੜ ਹੈ ਨਾ।
ਲੈਪੜ ਲੈਪੜ।
ਤੇ ਭਾਲੂ ਦੱਸਦੇ ਵੀ ਕਹਿੰਦੇ ਵੀ ਇੱਥੇ ਜੇ ਇਕੱਲਾ ਕੁੱਲਾ ਬੰਦਾ ਜਾਵੇ ਅੱਗੇ ਪਿੱਛੇ ਤਾਂ ਉਹ ਹਮਲਾ ਹਮਲਾ ਵੀ ਕਰ ਦਿੰਦਾ। ਤਾਂ ਬਾਈ ਇੱਥੇ ਜਦੋਂ ਤੁਸੀਂ ਆਓ ਤਾਂ ਗਾਈਡਰ ਦੇ ਨਾਲ ਆਓ ਜਾਂ ਗਰੁੱਪ ਦੇ ਨਾਲ ਆਓ, ਤੇ ਵਾਧੂ ਇੱਧਰ ਉੱਧਰ ਪੰਗੇ ਨਾ ਹੀ ਲਓ। ਜਿੱਧਰ ਤੁਹਾਡਾ ਲਾ ਲਓ ਵੀ ਤੁਹਾਨੂੰ ਪਤਾ ਵੀ ਹਾਂ ਇੱਧਰ ਲੋਕ ਹੈਗੇ ਆ।
ਗਾਈਡ ਨਾਲੇ ਮਨਾ, ਗਾਈਡਰ ਮਨਾ ਕਰਦਾ ਜਾਣ ਨੂੰ।
ਹਾਂ, ਗਾਈਡਰ ਤਾਂ ਮਨਾ ਹੀ ਕਰਦਾ ਵੀ ਤੁਹਾਡੇ ਨਾਲ ਪਤਾ ਜਿੱਥੇ ਗਰੁੱਪ ਹੈਗਾ, ਚਾਰ ਬੰਦੇ ਹੈਗੇ ਆ, ਉੱਧਰ ਤੁਸੀਂ ਜਾਓ। ਜੇ ਤੁਸੀਂ ਸੋਚੋ ਇਕੱਲੇ ਜਾਣਾ ਕਿ ਦੂਰ ਪਾਰ, ਫੇਰ ਕੰਮ ਔਖਾ। ਹਾਂਜੀ, ਖਾ ਕੇ ਛੋਲੇ ਪੂਰੀਆਂ ਹੁਣ ਮੁੰਡੇ ਅਗਲਾ ਰਸਤਾ ਨਾਪਣਗੇ। ਹੁਣ ਦੇਖਦੇ ਆ ਤੁਰਿਆ ਜਾਂਦਾ ਕਿ ਨਾ। ਤੇ ਪਾਈਏ ਚਾਲੇ, ਸਮਾਂ ਹੋ ਗਿਆ 9:15 ਵਜੇ ਦਾ। ਤੇ ਆਹ ਆਪਣਾ ਰਾਤ ਵਾਲਾ ਤੰਬੂ ਸੀਗਾ ਜਿਹ 'ਚ ਆਪਾਂ ਟਿਕੇ ਹੋਏ ਸੀ, ਪਰ ਪਤਾ ਨਹੀਂ ਉੱਪਰ ਤੇ ਬਰਫ਼ ਜਿਹੀ ਦੀ ਪੈਂਦੀ ਰਹੀ, ਕਿਆ ਤਰੇਲ ਜਿਹੀ ਪੈਂਦੀ ਰਹੀ, ਟਕ ਟਕ ਹੀ ਹੁੰਦੀ ਰਹੀ। ਰਾਤ ਆਪਾਂ ਰੁਕੇ ਸੀਗੇ ਆਹ ਟੈਂਟ 'ਚ। ਪਹਿਲਾਂ ਤਾਂ ਦੋ ਸਲੀਪਿੰਗ ਬੈਗ, ਸਲੀਪਿੰਗ ਬੈਗਾਂ ਦੇ ਉੱਪਰ ਵੀ ਦੋ ਦੋ ਕੰਬਲ ਲੈ ਕੇ, ਤਾਂ ਵੀ ਜਿਹੜੀ ਆ ਠੰਡ ਨਹੀਂ ਹਟੀ ਹੈਗੀ। ਤੇ ਚੱਲੀਏ ਹੁਣ, ਪਾਈਏ ਚਾਲੇ। ਹੌਲੀ ਹੌਲੀ ਜਿਹੜੀਆਂ ਸੰਗਤਾਂ ਥੱਲੇ ਨੂੰ ਚਾਲੇ ਪਾਉਣੇ ਸ਼ੁਰੂ ਕਰ ਦਿੱਤੇ ਤੇ ਹੁਣ ਆਪਾਂ ਵੀ ਚੱਲੀਏ। ਚੱਲ ਵੇ ਮਨੋਜ, ਪਾਈਏ ਅਗਲੀ ਕਬੱਡੀ। ਰੰਗ ਬਰੰਗੇ ਟੈਂਟ ਤੇ ਉੱਤੇ ਪੈਂਦੀ ਧੁੱਪ, ਸੋਹਣਾ ਯਾਰ ਇੱਥੋਂ ਦਾ ਇੱਕ ਨੀ ਵਿਊ।
ਬਈ ਭਰ ਲੈ। ਆਹ ਦੇਖ, ਆਹ ਪਾਣੀ ਆ ਬਈ ਜਿਹੜਾ ਆਂਦਾ ਨਾ ਪਹਾੜਾਂ 'ਚ ਸਿੱਧਾ ਹੀ। ਕਿਆ ਪਾਣੀ ਆ ਬਈ, ਸਵਾਦ ਦੇਖਿਓ ਯਾਰ ਇਹਦਾ। ਕੁਦਰਤ ਦਾ ਜਿਹੜਾ ਆਪਣਾ ਹੈ ਨਾ ਪਾਣੀ, ਉਹਦਾ ਕਮਾਲ ਹੀ ਹੈ। ਜਿਹੜਾ ਲੋਕਾਂ ਨੇ ਹੁਣ ਪਿਉਰੀਫਾਈ ਕਰ ਕਰ ਪਾ ਪਾ ਕੈਮੀਕਲ ਕਰੀ ਜਾਂਦੇ ਆ, ਉਹਨੇ ਕਿਆ ਇਹਦੀ ਰੀਸ ਕਰਨੀ। ਉਤਰਨਾ ਵੀ ਕਿਹੜਾ ਸੌਖਾ ਆ ਇਹੋ ਜਿਹੇ ਰਾਹ ਹੈ। ਆ ਦੇਖ, ਆ ਪੱਥਰ ਆ ਥੱਲੇ, ਸਾਰੀ ਮਿੱਟੀ ਖੁਰੀ ਜਾਂਦੀ ਇਹਨੂੰ। ਇਹਦੀ ਢੋ ਹੈਗੀ ਆ ਉਹਦਾ ਸਪੋਰਟ ਜੀ, ਪਰ ਇਹੋ ਜਿਹਾ ਰਾਹ ਆ ਬਈ, ਉਤਰਨਾ ਵੀ ਸੌਖਾ ਨਹੀਂ ਹੈ ਇੱਥੇ। ਪਰ ਐਨ ਫੋਕਸ ਔਨ your ਫੂਟ, ਪੈਰਾਂ ਤੇ ਰੱਖੋ ਧਿਆਨ, ਚੱਲਦੇ ਚਲੋ ਫਿਰ ਬਸ। ਜਿੱਦਾਂ ਜਿੱਦਾਂ ਥੱਲੇ ਉਤਰੀ ਜਾਂਦੇ ਆ, ਥੋੜੀ ਥੋੜੀ valley ਖੁੱਲੀ ਜਾਂਦੀ ਹੈ ਤੇ ਇਹੋ ਜਿਹਾ ਝਾਕਾ ਬਣਦਾ ਏ। ਨਾਲ ਨਾਲ ਚੱਲੀ ਜਾਂਦੀ ਆ ਆਹ ਝੀਲ, ਤੇ ਝੀਲ ਦੇ ਕੰਢੇ ਕੰਢੇ ਹੀ ਸਾਡਾ ਟਰੈਕ ਹੈ। ਤੇ ਕਦੇ ਇਹਦੇ ਤੋਂ ਉਚਾਈ ਤੇ ਚਲੇ ਜਾਂਦੇ ਆ, ਕਦੇ ਇਹਦੇ ਬਰਾਬਰ ਆ ਜਾਂਦੇ ਆ। ਜਾਂ ਚੱਲਦੇ ਚੱਲਦੇ ਇੱਕ ਪਾਸੇ ਧੁੱਪ ਹੋਵੇ, ਦੂਜੇ ਪਾਸੇ ਛਾਂ ਹੋਵੇ। ਜਦੋਂ ਧੁੱਪ 'ਚ ਹੁੰਦੇ ਤੁਰਦੇ ਤੁਰਦੇ ਫਿਰ ਤਾਂ ਲੋਟ ਰਹਿੰਦਾ ਵਧੀਆ, ਐਨ ਸਰੀਰ ਕਿਹੜਾ ਰਹਿੰਦਾ। ਪਰ ਜਦ ਛਾਂ 'ਚ ਆ ਜਾਈਏ ਤਾਂ ਜਦੇ ਠੰਡ ਲੱਗਣ ਲੱਗ ਪੈਂਦੀ ਬਈ, ਜਿਹਦੇ ਸਾਹ ਫੁੱਲਣ ਲੱਗ ਪੈਂਦਾ। ਇੰਨਾ ਫਰਕ ਪੈ ਜਾਂਦਾ ਇੱਥੇ ਧੁੱਪ ਨਾਲੇ ਛਾਂ ਦਾ। ਅੱਜ ਜੇ ਦੂਜੇ ਪਾਸੇ ਦੀ ਗੱਲ ਕਰਾਂ ਤਾਂ ਇੱਧਰਲੇ ਪਾਸੇ ਦੂਜੀ ਪਹਾੜੀ 'ਤੇ ਧੁੱਪ ਹੈ, ਤੇ ਜਿਹਦੇ ਪਰ ਮੈਂ ਖੜਿਆ, ਜਿਹਦੇ ਪਰ ਹੁਣ ਅਸੀਂ ਟਰੈਕ ਕਰੀ ਜਾਂਦੇ ਆ, ਇਹਦੇ ਪਰ ਛਾਂ ਹੈ। ਆ ਇੱਧਰੋਂ ਲੋਕੀ ਟਰੈਕ ਕਰਕੇ ਆਉਂਦੇ ਆ। ਮੇਰੀ ਨਜ਼ਰ ਪਈ ਹੈ ਇੱਧਰ ਥੱਲੇ ਪਾਣੀ 'ਚ। ਆਹ ਦੇਖਿਓ, ਕਿਸ ਨੇ ਆਹ ਦਾਰੂ ਦੀ ਬੋਤਲ ਰੱਖੀ ਵੀ ਆ ਹਰੀ ਜੀ। ਇਹ ਤਾਂ ਹੁਣ ਪਤਾ ਨਹੀਂ ਹੈ ਕਿਹੜਾ ਬ੍ਰਾਂਡ ਹੈ, ਪਰ ਯਾਰ ਆਪ ਸੋਚ ਕੇ ਦੇਖ ਲਓ ਵੀ ਇਹ ਲੋਕੀ ਆਉਂਦੇ ਟਰੈਕ ਕਰਨ ਦੇ ਲਈ, ਇੱਥੇ ਆਹ ਗੰਦ ਪਾ ਕੇ ਚੱਲ ਜਾਂਦੇ ਆ। ਆਹ ਹੁਣ ਪਾਣੀ ਦੇ ਵਿੱਚ ਰੱਖ ਗਿਆ ਵਾ ਕੋਈ ਬੋਤਲ। ਦੱਸ ਕਿਆ ਕਹਿਣਾ ਯਾਰ ਇਹਨਾਂ ਨੂੰ ਵੀ ਯਾਰ ਤੁਸੀਂ ਤਾਂ ਗੰਦ ਚੋਂ ਨਿਕਲ ਕੇ ਕੁਦਰਤ ਦੇ ਕੋਲ ਆਉਂਦੇ, ਇੱਥੇ ਆ ਕੇ ਵੀ ਗੰਦ ਪਾਈ ਜਾਂਦੇ ਯਾਰ। ਹਰਪਿੰਦਰ, ਆ ਪੱਥਰ ਦੇਖੋ, ਇਹ ਪੱਥਰ ਕਾਹਦਾ ਤੁਰਦਾ ਫਿਰਦਾ ਪਹਾੜ ਹੀ ਹੈ। ਹੈਂ, ਦੇਖ ਤਾਂ ਸਹੀ ਤੂੰ ਕਿੱਡਾ ਏ। ਇਹ ਬਈ ਉੱਪਰੋਂ ਗਿਰਿਆ ਹੋਣਾ। ਅੱਛਾ, ਦੇਖ ਤਾਂ ਸਹੀ ਤੂੰ ਹੈ ਕਿੱਡਾ ਏ, ਕਮਾਲ ਹੈ ਯਾਰ। ਪਾਣੀ ਦੇ ਫੇਰ ਕੰਢੇ ਪੁੱਜ ਗਏ ਤੁਰਦੇ ਤੁਰਦੇ। ਕਦੇ ਪਾਣੀ ਨਾਲ ਉੱਤੇ ਚਲੇ ਜਾਂਦੇ ਆ ਝੀਲ ਤੋਂ, ਕਦੇ ਬਈ ਇਹਦੇ ਕਿਨਾਰੇ ਤੇ ਆ ਜਾਂਦੇ ਆ, ਕਦੇ ਇਹਦੇ ਨਾਲੋਂ ਦੂਰ ਹੋ ਜਾਂਦੇ ਆ। ਬਸ ਇਹਦੇ ਏੜ ਗੇੜੇ ਹੀ ਸਾਡਾ ਸਫ਼ਰ ਚੱਲੀ ਜਾਂਦਾ ਹੈ। ਜਿੱਦਾਂ ਹੁਣ ਆ ਬਈ ਆ ਇੱਕ ਗਿਰਿਆ ਹੋਇਆ ਪੱਥਰ ਆ, ਹੁਣ ਇੱਥੇ ਜਮਾਂ ਹੀ ਦੇਖੋ ਰਾਹ ਮੁੱਕ ਗਿਆ। ਹੁਣ ਆਹ ਪੱਥਰ ਦੇ ਨਾਲ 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 ਇਹਨੂੰ ਰਾਹ ਬਣਾਤਾ ਜਮਾਂ ਹੀ। ਹੁਣ ਅਸੀਂ ਨਦੀ ਤੋਂ ਐਡੀ ਉੱਚੀ ਆ ਗਏ ਆ। ਵਾਹ, ਕਦੇ ਇਹਦੇ ਲਾਗੇ ਹੋ ਜਾਂਦੇ ਆ, ਕਦੇ ਉੱਚੇ। ਬਸ ਐਦੀ ਜ਼ਿੰਦਗੀ ਚੱਲੀ ਜਾਂਦੀ ਹੈ ਇੱਥੇ।
ਆਹ ਰੁੱਖ ਉਹੀ ਗੋਲਡਨ ਓਕ ਦੇ, ਤੇ ਇੱਥੇ ਨਾ ਬਈ ਬਰਫ਼ ਪੈਂਦੀ ਹੈ। ਆਹ ਰੁੱਖਾਂ ਦੇ ਉੱਤੇ ਬਰਫ਼ ਪੈਣੇ ਕਰਕੇ ਜਿਹੜਾ ਹੈ ਨਾ, ਇਹ ਲਾ ਲਓ ਵੀ ਹੌਲੀ ਹੌਲੀ ਇਹਨਾਂ 'ਤੇ ਭਾਰ ਪੈਂਦਾ ਤਾਂ ਕਈ ਰੁੱਖ ਗਿਰ ਜਾਂਦੇ। ਜਿੱਦਾਂ ਹੁਣ ਆਹ ਰੁੱਖ ਗਿਰਿਆ ਵਾ, ਇਦਾਂ ਦੇ ਕਈ ਰੁੱਖ ਆ ਜਿਹਨਾਂ ਪਰ ਭਾਰ ਪੈ ਪੈ ਕੇ ਜਿਹੜੇ ਆ ਉਹ ਇੱਧਰਲੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਗਿਰੇ ਪਏ ਆ ਜਿਹੜੇ, ਫਿਰ ਇੱਥੇ ਹੀ ਗਲ ਗੁਲ ਗਏ ਆ।
ਠੀਕ ਹੈ, ਮਿੱਟੀ ਆ।
ਪੱਥਰ ਲੱਗਦਾ ਮੈਨੂੰ ਇਹ। ਆਹ ਦੇਖ ਲੈ ਪੱਥਰ ਕਿੱਡਾ ਸੋਹਣਾ ਫੁੱਲ ਜਿਹਾ ਉੱਗਿਆ ਹੋਇਆ, ਕੁਦਰਤ ਹੈ ਬਈ। ਆਹ ਉਹ ਬੂਟਾ ਜਿਹਦੇ ਚਟਨੀ ਬਣਦੀ।
ਹਾਂ ਹਾਂ, ਇਹ ਬਰਾਂਸ ਦਾ ਫੁੱਲ ਕਹਿੰਦੇ ਇਹਨਾਂ ਬੂਟੇ ਨੂੰ।
ਕਾਹਦਾ?
ਬਰਾਂਸ।
ਬਰਾਂਸ।
ਬਰਾਂਸ ਦਾ ਫੁੱਲ ਹੁੰਦਾ ਹੈ।
ਹਾਂ।
ਇਹਦੀ ਚਟਨੀ ਬਣਦੀ, ਇਹਦੀ ਦਵਾਈਆਂ ਵੀ ਬਣਦੀਆਂ। ਇੱਥੋਂ ਤੇ ਬੰਦੇ ਜਿਹੜੇ ਲੋਕਲ ਬੰਦੇ ਵੀ ਆ, ਉਹ ਵੇਚਦੇ ਹੈਗੇ ਮਾੜਾ ਮੋਟਾ।
ਅੱਛਾ। ਅੱਛਾ।
ਥੱਲੇ ਦੇ ਬੰਦੇ ਲੈ ਕੇ ਜਾਂਦੇ ਸੀ ਤੇ ਫੈਕਟਰੀ ਨੂੰ ਜਾਂਦੇ, ਇਹਦੀ ਦਵਾਈਆਂ ਬਣਦੀਆਂ। ਘਰ ਵਾਲੇ ਆਪਣੇ ਜੋ ਲੋਕਲ ਬੰਦੇ ਉਹਦੀ ਤੇ ਇਹਦੀ ਚਟਨੀ ਬਣਾਉਂਦੇ, ਬੜੀ ਪਿਆਰੀ, ਬੜੀ ਆ ਬੜੀ।
ਅੱਛਾ, ਉਹ ਲਾਲ ਲਾਲ ਜਿਹਾ ਹੋ ਜਾਂਦਾ ਨਾ?
ਹਾਂ, ਲਾਲ ਲਾਲ ਫੁੱਲ ਬਣਦਾ ਪੂਰਾ ਇਹਦਾ।
ਫੁੱਲ ਬਣਦਾ ਇਹਦਾ ਹੈ ਨਾ? ਤੇ ਕਿਹੜੇ ਮਹੀਨੇ ਲੱਗਦਾ ਇਹਨੂੰ ਫੁੱਲ ਉਹ?
ਜੀ ਜੀ ਜੀ। ਇਹ ਬਸ ਵੀਰੇ ਆਉਣ ਵਾਲਾ ਫੁੱਲ ਥੋੜੇ 2-3 ਮਹੀਨੇ, ਹਾਂ, ਸਤੰਬਰ ਜਨਵਰੀ ਮਾਰਚ ਤੇ ਆ ਜਾਣਾ ਇਹ ਫੁੱਲ।
ਮਾਰਚ 'ਚ ਇਹਦਾ ਫੁੱਲ ਲੱਗਦਾ ਹੈ।
ਹਾਂ ਹਾਂ ਹਾਂ।
ਤੇ ਇਹ ਫੁੱਲ ਬਈ ਬੜਾ ਮਸ਼ਹੂਰ ਹੈ, ਦਵਾਈਆਂ 'ਚ ਵੀ ਪੈਂਦਾ ਹੈ, ਕਹਿੰਦੇ ਚਟਨੀ ਵੀ ਬਣਦੀ ਇਹਦੀ, ਕਿਆ ਕਹਿੰਦੇ ਬਰਾਂਸ ਹੈ।
ਬਰਾਂਸ।
ਠੀਕ ਹੈ, ਚਲੋ ਫਿਰ।
ਵੀਡੀਓ ਨਾ ਹੋਈ ਸਾਂਭ ਨਹੀਂ ਹੈ।
ਇੱਧਰ ਉੱਪਰੋਂ ਫੇਰ ਹੁਣ ਉਚਾਈ ਤੋਂ ਥੱਲੇ ਨੂੰ ਉਤਰਦੇ ਹੋਏ ਤੇ ਦੁਬਾਰਾ ਜਿਹੜਾ ਝੀਲ ਦੇ ਕੰਢੇ ਦੇ ਉੱਤੇ ਪੁੱਜ ਗਏ ਆ। ਬਾਈ ਦੇ ਇਰਦ ਗਿਰਦ ਹੀ ਘੁੰਮੀ ਜਾਂਦੇ ਆ, ਕਦੇ ਉੱਤੇ ਚਲੇ ਗਏ, ਕਦੇ ਦੁਬਾਰਾ ਇਹਦੇ ਨਾਲ ਬਰਾਬਰ ਆ ਗਏ। ਪਾਣੀ ਦੀ ਇੱਥੇ ਕੋਈ ਕਮੀ ਨਹੀਂ ਹੁੰਦੀ, ਕਿਉਂਕਿ ਪਾਣੀ ਜਿਹੜਾ ਹੈ ਖੁੱਲ੍ਹਾ ਵਗਦਾ ਕਰੇਰੀ ਝੀਲ ਦੇ ਵਿੱਚ, ਤੇ ਜਿੰਨਾ ਮਰਜ਼ੀ ਪੀਓ ਇਹਦਾ। ਤੇ ਉਧਰ ਆਉਂਦੇ ਜਵਾਨ। ਯਾਰ ਆਹ ਟਰੈਕ ਨਾ ਇੰਨਾ ਖੂਬਸੂਰਤ ਹੈ ਨਾ ਵੀ ਜੀ ਕਰਦਾ ਇਹਨੂੰ ਥੋੜੀ ਥੋੜੀ ਦੇਰ ਬਾਅਦ ਖੜ ਖੜ ਕੇ ਦੇਖੀ ਜਾਈਏ। ਇਹ ਮਸ਼ਹੂਰ ਹੀ ਇਹਦੀ ਜਿਹੜੇ ਆ ਲਾ ਲਓ ਵੀ ਆ ਖੂਬਸੂਰਤੀ ਕਰਕੇ ਆ। ਹੁਣ ਆਹ ਦੇਖਿਓ ਇੱਧਰ ਨੂੰ ਆਹ ਨਾ ਪੱਥਰ ਖੜਿਆ, ਇਹ ਕਿਵੇਂ ਖੜਿਆ, ਕਿੱਡਾ ਵੱਡਾ, ਤੇ ਉੱਤੋਂ ਦੇਖੋ ਇਹਦਾ ਕਿੰਨਾ ਤਰਕੋਣਾ ਜਿਹਾ ਬਣਿਆ ਹੋਇਆ। ਪਰ ਇਹ ਸੋਹਣਾ ਬੜਾ ਲੱਗਦਾ ਪਿਆ, ਕਹਿੰਦੇ ਕਈ ਸਾਲਾਂ ਤੋਂ ਖੜਾ, ਹਜ਼ਾਰਾਂ ਸਾਲਾਂ ਤੋਂ। ਪਰ ਯਾਰ ਸੋਹਣਾ ਯਾਰ ਪੂਰਾ ਝਾਕਾ ਬਾਕਾ ਨਾ। ਆਹ valley ਦੇ ਵਿੱਚ ਹੋਣੇ ਕਰਕੇ ਹਵਾ ਵੀ ਚੱਲੀ ਜਾਂਦੀ ਹੈ ਪੂਰੀ। ਤੇ ਹੁਣ ਆਪਾਂ ਪੁੱਜ ਗਏ ਹਾਂ ਟਰੈਕ ਦੇ ਅੱਧ ਦੇ ਉੱਤੇ। ਇਹਨੂੰ ਮਿਡ ਪੁਆਇੰਟ ਕਹਿੰਦੇ ਆ ਟਰੈਕ ਦਾ, ਵੀ 5 ਕਿਲੋਮੀਟਰ ਥੱਲੇ ਆ ਗਏ ਆ ਅਸੀਂ। ਤੇ ਆਏ ਕਿੰਨੇ ਟਾਈਮ 'ਚ ਆ? 1.5 ਘੰਟੇ 'ਚ। ਇੱਧਰ ਬੈਠੇ ਆ ਉਹੀ ਜਰਮਨ ਸ਼ੈਫਰਡ ਵੀਰ ਜੀ ਹੋਣੀ। ਤੇ ਆਹ ਪੁਲ, ਇਹ ਪੁਲ ਨੂੰ ਪਾਰ ਕਰਕੇ ਜਿਹੜਾ ਹੈ ਹੁਣ ਪਾਰ ਜਾਣਾ ਹੈ ਆਪਾਂ। ਤੇ ਇੱਥੇ ਆਹ ਕੈਫੇ ਜਿਹਾ ਬਣਿਆ ਹੋਇਆ, ਬੈਠਣ ਨੂੰ ਕੁਰਸੀਆਂ। ਤੇ ਇੱਕ ਗੱਲ ਹੋਰ ਆ, ਬਹੁਤੇ ਲੋਕੀ ਜਿਹੜੇ ਸਿਆਲ ਦੇ ਵਿੱਚ ਆ ਉਹ ਇੱਥੇ ਕੈਂਪਿੰਗ ਹੁੰਦੀ ਆ ਉਹਨਾਂ ਦੀ, ਕਿਉਂਕਿ ਉੱਪਰ ਬਰਫ਼ ਪੈ ਜਾਂਦੀ ਹੈ। ਤੇ ਫਿਰ ਜਿਹੜੀ ਸਿਆਲ ਦੇ ਵਿੱਚ ਕੈਂਪਿੰਗ ਹੁੰਦੀ ਆ ਉਹ ਮਿਡ ਪੁਆਇੰਟ ਤੇ ਹੁੰਦੀ ਹੈ, ਤਾਂ ਉਹ ਆਹ ਜਗ੍ਹਾ ਦੇ ਉੱਤੇ ਹੁੰਦੀ ਹੈ। ਇਹ ਆ ਮਿਡ ਪੁਆਇੰਟ ਕਰੇਰੀ ਲੇਕ ਦਾ।
ਵੱਡੇ ਪੱਧਰ ਤਸਵੀਰਕਾਰੀਆਂ ਹੋ ਰਹੀਆਂ। ਹਰਪਿੰਦਰ, ਕਿਆ ਲਿਖਿਆ ਕਿਤਾਬ 'ਚ? ਨਾਮ ਕਿਆ ਕਿਤਾਬ ਦਾ? ਦੱਸ ਮੈਨੂੰ ਏਦਾਂ ਬਿਨਾਂ ਬੋਲੇ, ਬਿਨਾਂ ਦੇਖੇ ਦੱਸੀ, ਨਾਮ ਕਿਆ ਹੈ?
ਇਹਦਾ ਬੁੱਕ ਦਾ ਨਾਮ ਨਹੀਂ ਦੱਸੀ ਸਕਦਾ।
ਜੋ ਵੀ ਉਹ ਸੁੱਕੂ ਨੇ।
ਹੈ ਕਿਆ ਹੈ?
ਇਹ ਰੂਲਸ ਬਾਰੇ ਹੈ, ਜਿਹੜੇ ਬੰਦੇ ਚੇਂਜ ਹੁੰਦੇ ਰੂਲਸ ਨਾ, ਉਹਦੇ ਪਰ ਹੈ ਇਹ।
ਹਾਂ, ਫੋਟੋ ਕਰਾਉਣੇ ਵਾਸਤੇ ਤੂੰ ਕਿਤਾਬ ਫੜ ਲਈ ਬਾਈ ਦੀ।
ਮੇਰੇ ਕੁਝ ਫੋਟੋਜ਼
ਚਲੋ ਚੱਲੀਏ ਹੁਣ। ਚੱਲ ਵੀ ਮਨੋਜ ਬਾਈ, ਪਾਈਏ ਅਗਲੀ ਕਬੱਡੀ।
ਪਾ ਲੈਣੀ।
ਚੱਲ ਵੇ ਚੋਬਰਾ, ਚੱਲੀਏ ਹੁਣ। ਆਹ ਪੁਲ ਨੂੰ ਪਾਰ ਕਰਕੇ, ਬਾਰਡਰ ਪਾਰ, ਤੇ ਹੁਣ ਇੱਥੋਂ ਜਾ ਕੇ ਜਿਹੜਾ ਸਿੱਧਾ ਆਪਾਂ ਰੁਕਾਂਗੇ ਕਰੇਰੀ ਗੱਡੀ ਦੇ ਲਾਗੇ। ਆਪਾਂ ਬਈ Kareri lake trek ਕਰਕੇ ਹੁਣ ਮੁੜਦੇ ਪਏ ਆ ਤੇ ਰਾਹ ਦੇ ਵਿੱਚ ਬੈਠੇ ਆ, ਤੇ ਨਾਲ ਸਾਡੇ ਆ ਸਾਡਾ ਗਾਈਡਰ ਬਾਈ ਮਨੋਜ ਬਾਈ। ਤੇ ਇਹਦਾ ਪਿੰਡ ਜਿਹੜਾ ਹੈਗਾ ਥੱਲੇ ਕਰੇਰੀ, ਜਿੱਥੋਂ ਇਹ ਟਰੈਕ ਸ਼ੁਰੂ ਹੁੰਦਾ, ਕਰੇਰੀ ਖਾਸ ਪਿੰਡ ਹੈ ਤੇਰਾ ਬਾਈ?
ਖਾਸ ਪਿੰਡ ਵੀਰੇ, ਕਰੇਰੀ ਖਾਸ ਹੈ।
ਕਰੇਰੀ ਖਾਸ ਜਿਹੜਾ ਉਹ ਪਿੰਡ ਬਾਈ ਦਾ ਹੈ। ਤੇ ਮਨੋਜ ਬਾਈ, ਮੈਨੂੰ ਇੱਕ ਚੀਜ਼ ਹੋਰ ਦੱਸੋ, ਇਹ ਜਿਹੜਾ ਹੁਣ ਮਾੜਾ ਟਰੈਕ ਬਾਰੇ ਪੂਰੀ ਜਾਣਕਾਰੀ ਦਿਓ, ਇਹ ਕਿਹੜੇ ਮਹੀਨੇ ਸ਼ੁਰੂ ਹੁੰਦਾ ਹੈ ਤੇ ਕਿਹੜੇ ਮਹੀਨੇ ਬੰਦ ਹੁੰਦਾ ਹੈ?
ਬਿਲਕੁਲ ਵੀਰੇ, ਬਿਲਕੁਲ। ਇਹ ਤਾਂ ਵੀਰੇ ਉਹ ਜੋ ਕਰੇਰੀ ਲੇਕ ਹੈ ਨਾ, ਹੁਣ ਇਹ ਆਪਣਾ ਬੰਦ ਹੋ ਜਾਣਾ ਜਦ ਸਨੋ ਪੈ ਗਿਆ ਨਾ ਕਰੇਰੀ ਫੁੱਲ ਪਾਵਰ। ਜਿਹੜੀ ਮੈਂ ਤੁਹਾਨੂੰ ਵੀਡੀਓ ਦੱਸੀ ਸੀ, ਉੱਦਾਂ ਦਾ ਸਨੋ ਪੈ ਗਿਆ ਤਾਂ ਪੂਰੀ ਦੁਕਾਨਾਂ ਬੰਦ ਹੋ ਜਾਂਦੀਆਂ ਉੱਪਰ ਨਾ।
ਅੱਛਾ ਜੀ। ਹਾਂ ਹਾਂ।
ਫਿਰ ਆਪਾਂ ਕਰਦੇ ਮਿਡਵੇ ਤੇ ਸਟੇ।
ਠੀਕ ਹੈ ਜੀ। ਮਿਡਵੇ, ਜਿੱਥੇ ਕੋ ਪੁਲ ਜਿਹਾ ਬਣਿਆ।
ਹਾਂ, ਮਿਡਵੇ ਜਿਹੜਾ ਆਪਣਾ, ਹਾਂ, ਬ੍ਰਿਜ ਜਿਹਾ ਬਣਿਆ ਨਾ, ਉੱਥੇ ਸਟੇ ਕਰਦੇ।
ਹਾਂ ਹਾਂ।
ਫਿਰ ਉਹ ਤਾਂ ਚੱਲ ਰਿਹਾ ਰਹਿੰਦਾ, ਇਸ ਤੱਕ ਬੰਦ ਨਹੀਂ ਹੁੰਦਾ ਕਦੇ ਵੀ, ਪਰ ਸਟੇ ਉੱਪਰ ਬੰਦ ਹੋ ਜਾਂਦੀ।
ਠੀਕ ਹੈ।
ਉਹ ਤਾਂ ਟਰੈਕ ਕਰਕੇ ਆਪ ਤੁਸੀਂ ਵਾਪਸ ਆ ਸਕਦੇ ਥੱਲੇ ਉੱਥੇ ਮਿਡਵੇ ਤੱਕ ਮੈਂ।
ਓਕੇ, ਆ ਅਗਲੇ ਦਿਨਾਂ ਦੇ ਵਿੱਚ ਹੈ ਨਾ ਵੀ ਤੁਸੀਂ ਟਰੈਕ ਕਰੋ, ਉੱਪਰ ਜਾਓ, ਉੱਥੇ ਬਰਫ਼ ਹੁੰਦੀ ਜੰਮੀ ਵੀ ਦੇਖ ਕੇ ਉਹਨੂੰ ਮੁੜ ਕੇ ਆ ਜਾਓ, ਫੇਰ ਤੁਸੀਂ ਟਿਕਾਣਾ ਜਿਹੜਾ ਉੱਥੇ ਕਰੋ।
ਜੀ। ਹਾਂ, ਫਿਰ ਉੱਥੇ ਕਰੋ। ਹਾਂਜੀ।
ਠੀਕ ਹੈ।
ਫਿਰ ਉਹ ਚੱਲਦਾ ਰਹਿੰਦਾ।
ਹਾਂ ਹਾਂ
ਅਗਰ ਜ਼ਿਆਦਾ ਸਨੋ ਹੋ ਗਿਆ, ਅਗਰ ਕਰੇਰੀ ਵਿਲੇਜ ਤੱਕ ਪੈ ਗਿਆ, ਤਾਂ ਫਿਰ ਲੋਕੀ ਪੂਰੇ ਘੱਟ ਹੋ ਜਾਂਦੇ ਆਣ, ਕੋਈ ਕੋਈ ਆਂਦਾ।
ਹਾਂ ਹਾਂ, ਪਿੱਛੋਂ ਹੀ ਘੱਟ ਜਾਂਦੇ।
ਫਿਰ ਉਹ ਡੇ ਹਾਈਕ ਹੀ ਕਰਦਾ, ਫਿਰ ਆਣ ਜਾਣ ਹੀ ਕਰਦਾ, ਫਿਰ ਕਰੇਰੀ ਸਟੇ ਕਰਦਾ ਉਹ।
ਹਾਂ ਹਾਂ। ਠੀਕ ਹੈ ਜੀ।
ਫਿਰ ਜਿਹੜਾ ਮੇਨ ਸੀਜ਼ਨ ਪੈਂਦਾ ਇੱਥੇ ਦਾ, ਉਹ ਪੈਂਦਾ ਆਪਣਾ ਅਪ੍ਰੈਲ ਤੇ ਸਟਾਰਟ ਹੋ ਜਾਂਦਾ।
ਅਪ੍ਰੈਲ ਤੋਂ।
ਅਪ੍ਰੈਲ ਤੇ ਵੀ ਆਪਾਂ ਨੂੰ ਉੱਪਰ ਬਰਫ਼ ਮਿਲਦੀ।
ਅੱਛਾ, ਅਪ੍ਰੈਲ 'ਚ ਵੀ ਬਰਫ਼ ਹੁੰਦੀ ਹੈ?
ਜੀ, ਲੇਕ ਦੇ ਉੱਪਰ ਆਸੇ ਪਾਸੇ ਬਰਫ਼ ਹੁੰਦੀ ਹੈ ਅਪ੍ਰੈਲ ਤੇ।
ਅੱਛਾ, ਠੀਕ ਹੈ।
ਅਪ੍ਰੈਲ, ਮਈ, ਜੂਨ ਇੱਕ ਮਾੜਾ ਮਾੜਾ ਚੱਲਦਾ ਰਹਿੰਦਾ, 2-3 ਮਹੀਨੇ ਠੀਕ ਚੱਲਦਾ, ਫਿਰ ਕਮ ਹੋ ਜਾਂਦਾ ਵਾ, ਬਰਸਾਤ ਪੈ ਜਾਂਦੀ, ਮੀਂਹ ਪੈ ਜਾਂਦਾ, ਥੋੜਾ ਘੱਟ ਹੋ ਜਾਂਦਾ।
ਹਾਂ ਹਾਂ। ਠੀਕ ਹੈ।
ਉੱਦਾਂ ਉੱਦਾਂ ਚੱਲਦਾ ਵਾ। 2 ਮਹੀਨੇ ਇਹਦੇ, 2-3 ਮਹੀਨੇ ਜਿਹੜੇ ਅੱਛੇ ਚੱਲਦੇ ਆ।
ਓਕੇ, ਅਪ੍ਰੈਲ ਤੋਂ ਲੈ ਕੇ ਯਾਨੀ ਮਈ ਜੂਨ ਤੱਕ, ਬਰਸਾਤਾਂ ਤੋਂ ਪਹਿਲਾਂ ਪਹਿਲਾਂ ਤੱਕ ਠੀਕ ਰਹਿੰਦਾ ਹੈ।
ਜੀ।
ਵੀ ਮਤਲਬ ਕਿ ਜੇ ਕਿਸੇ ਨਾਲ ਕਰਨਾ ਹੋਵੇ, ਪੂਰਾ ਚੰਗੇ ਤਰੀਕੇ ਨਾਲ ਕਰਨਾ, ਤਾਂ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਦਾ ਕਰ ਸਕਦਾ।
ਜੀ।
ਤੇ ਇੱਕ ਚੀਜ਼ ਮੈਨੂੰ ਹੋਰ ਦੱਸੋ ਇੱਥੇ ਲੱਗ ਹਾਂ, ਤੇ ਇੱਥੇ ਇੱਕ ਚੀਜ਼ ਹੋਰ ਦੱਸੋ, ਜੇ ਬੰਦੇ ਨੇ ਆਪਣੀ ਕੈਂਪਿੰਗ ਕਰਨੀ ਹੋਵੇ, ਇੱਥੇ ਪਰਮਿਸ਼ਨ ਦਿੰਦੇ ਉੱਪਰ?
ਮੌਸਮ ਵੈਦਰ ਚੰਗਾ ਰਹਿੰਦਾ ਨਾ ਬਾਬਾ। ਜੀ। ਹਾਂ ਵੀਰੇ, ਆਪਣਾ ਲੈ ਕੇ ਜਾਓ ਤੁਸੀਂ।
ਹਾਂ, ਆਪਣਾ ਜੇ ਸਮਾਨ ਬੰਦਾ ਲੈ ਕੇ ਆਵੇ।
ਲੈ ਕੇ ਜਾਓ, ਪਰ ਉਹ ਵੀ ਹੈ, ਪਰ ਕੂੜਾ ਕਚਰਾ ਜੇ ਹੁੰਦਾ ਨਾ, ਫਿਰ ਉਹ ਥੋੜਾ ਉਹਦਾ ਧਿਆਨ ਰੱਖਣਾ ਪੈਂਦਾ ਬੰਦੇ ਨੂੰ।
ਠੀਕ ਹੈ। ਤੇ ਇੱਕ ਚੀਜ਼ ਮੈਨੂੰ ਹੋਰ ਦੱਸ ਬਈ।
ਹਾਂ। ਇੱਥੇ ਇੱਕ ਪਰ ਕਮੇਟੀ ਵਾਲੇ ਜਿਹੜੇ ਹੈਗੇ ਨਾ, ਉਹ ਹੁਣ ਉਹ ਵੀ ਕਰਦੇ ਪਏ ਕਿ ਪਰਚੀ ਵੀ ਕੱਟਦੇ ਪਏ।
ਹਾਂ।
ਉਹ ਟੈਂਟ ਲਾਉਣ ਦੀ ਪਰਚੀ ਵੀ ਸਟਾਰਟ ਹੁੰਦੀ ਪਈ ਇੱਥੇ।
ਓਕੇ, ਟੈਂਟ ਲਾਉਣ ਦੀ। ਠੀਕ ਹੈ। ਠੀਕ ਹੈ।
ਅੱਗੇ ਅੱਗੇ ਹੋ ਜਾਣੀ ਹੈ ਵੀ।
ਤੇ ਬਈ ਇੱਕ ਚੀਜ਼ ਹੋਰ ਦੱਸ ਵੀ ਇਹ ਕਰੇਰੀ ਪਿੰਡ ਤੋਂ ਹੋਰ ਕਿਹੜੇ ਕਿਹੜੇ ਟਰੈਕ ਸ਼ੁਰੂ ਹੁੰਦੇ ਆ?
ਕਰੇਰੀ ਪਿੰਡ ਤੋਂ ਵੀਰੇ ਇਹ ਇਸ ਟਰੈਕ ਤੋਂ ਹੀ ਆਪਣਾ ਤੁਸੀਂ ਇਹ ਕਰੇਰੀ ਵਿਲੇਜ ਤੋਂ ਆਪਣਾ ਤ੍ਰਿਉਣ ਦਾ ਟਰੈਕ ਵੀ ਕਰ ਸਕਦੇ, ਮੈਂ ਇੰਦਰਾਹਾਰ ਦਾ ਵੀ ਕਰ ਸਕਦੇ, ਕਰੇਰੀ ਵਿਲੇਜ ਤੋਂ ਹੀ ਟਰੈਕ।
ਹਾਂ। ਹਾਂ, ਅੱਛਾ, ਇੱਥੋਂ ਵੀ ਤ੍ਰਿਉਂਡ ਦਾ ਜਾਂਦਾ ਹੈ ਇੰਦਰਹਾਰ ਹੈ।
ਹਾਂਜੀ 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 ਜੀ ਜੀ। ਇਹ ਤੋਂ ਕਰੇਰੀ ਵਿਲੇਜ ਤੋਂ ਹੀ ਆਪਾਂ ਮਨਕਿਆਣੀ ਦਾ ਕਰ ਸਕਦੇ, ਬਲੈਣੀ ਦਾ ਕਰ ਸਕਦੇ, ਜਿਹੜੇ ਪਾਸੇ ਦੱਸ ਰਿਹਾ ਮੈਂ ਤੁਹਾਨੂੰ, ਉਹ ਕਰ ਸਕਦੇ ਆਪਾਂ।
ਹਾਂ ਹਾਂ,
ਇੱਥੋਂ ਤੋਂ ਨਿਕਲ ਕੇ ਆਪਾਂ ਚੰਬਾ ਵੈਲੀ ਵੀ ਨਿਕਲ ਸਕਦੇ, ਮਣੀ ਮਹੇਸ਼ ਤੱਕ ਨਿਕਲ ਸਕਦੇ। ਜੀ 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 ਜੀ, ਕਰਦੇ ਆ ਵੀਰੇ, ਉਹ ਫੋਰਨਰ ਜ਼ਿਆਦਾ ਕਰਦੇ ਆ ਉਹ।
ਓਕੇ, ਉਹ ਵੀ ਕਰਦੇ ਆ ਲੋਕੀ ਇੱਥੋਂ?
ਜਿਹੜੇ ਲੰਮੇ ਦਾ, ਹਾਂ, ਦਾ ਜਿਹੜੇ 10-11 ਦਿਨ ਦਾ ਟਰੈਕ ਹੁੰਦਾ, ਉਹ ਗੋਰੇ ਜ਼ਿਆਦਾ ਕਰਦੇ ਆ।
ਅੱਛਾ, ਉਹ ਗੋਰੇ ਕਰਦੇ ਆ। ਅੱਛਾ, ਉਹ ਇੱਥੋਂ ਜਾਣਾ ਹੈ।
ਚੰਬਾ ਵੈਲੀ ਦਾ ਤਾਂ ਇੰਡੀਅਨ ਵੀ ਕਰਦੇ ਆ ਹੁਣ।
ਅੱਛਾ, ਆਹ ਲੇਕ ਹੈ, ਲੇਕ ਤੋਂ ਪਾਰ ਕਰਕੇ ਕਿਹੜਾ ਮਨਕੈਨੀ ਫਿਰ ਹਾਂ
ਮਨਕਿਆਨੀ ਟੌਪ ਕਰਕੇ ਆਪਣਾ ਇੱਕ ਹੋਰ ਟਰੈਕ ਹੈ। ਇਹ ਆਪਣਾ ਇੱਕ ਟਰੈਕ ਚੱਲ ਗਿਆ ਚੰਬਾ ਵੈਲੀ ਨੂੰ, ਦੂਜਾ ਚੱਲ ਗਿਆ ਸੈਵਨ ਲੇਕ ਨੂੰ, ਉਹ ਵੀ ਫੇਮਸ ਟਰੈਕ ਹੈ।
ਹਾਂ, ਠੀਕ ਹੈ, ਸੈਵਨ ਲੇਕ, ਹਾਂ
ਸੈਵਨ ਲੇਕ ਉਹ ਪਾਸ ਕਰਕੇ ਜਾਣਾ ਪੈਂਦਾ ਥੱਲੇ।
ਠੀਕ ਹੈ, ਠੀਕ ਹੈ।
ਜੀ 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 ਜੀ।
ਤੇ ਬਾਈ ਮਨੋਜ ਜਿਹੜਾ ਹੈ ਇੱਥੇ ਐਜ਼ ਏ ਗਾਈਡਰ ਕੰਮ ਕਰਦਾ, ਇਹਨੂੰ ਕਈ ਸਾਲ ਹੋ ਗਏ। ਕਿੰਨੇ ਸਾਲ ਹੋ ਗਏ ਬਾਈ?
ਇਹ ਹੋ ਗਏ 8 ਸਾਲ ਹੋ ਗਏ।
8 ਕੁ ਸਾਲ ਹੋ ਗਏ ਬਾਈ ਦੱਸਦਾ।
ਜੀ ਜੀ,
ਤੇ ਕਿਸੇ ਨੇ ਵੀ ਇੱਥੇ ਆਉਣਾ ਹੋਵੇ, ਮੈਂ ਪਿਛਲੀ ਵੀਡੀਓ 'ਚ ਵੀ ਬਾਈ ਦਾ ਨੰਬਰ ਪਾਇਆ, ਇੱਥੇ ਵੀ ਪਾ ਦੂੰਗਾ, ਤਾਂ ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਆ। ਬਾਈ ਤੁਹਾਡਾ ਰਹਿਣ ਦਾ, ਖਾਣ ਪੀਣ ਦਾ, ਤੁਹਾਡਾ ਟਰੈਕ ਦਾ ਪੂਰਾ ਇੰਤਜ਼ਾਮ ਜਿਹੜਾ ਉਹ ਇਹ ਕਰ ਦੂੰਗਾ।
ਉਹ ਬਿਲਕੁਲ ਜੀ ਬਿਲਕੁਲ।
ਤੇ ਇਹ ਮੈਨੂੰ ਇੱਕ ਚੀਜ਼ ਦੱਸੋ ਵੀ ਕਰੇਰੀ ਵਿਲੇਜ ਤੱਕ ਜੇ ਕਿਸੇ ਨੇ ਆਉਣਾ ਹੋਵੇ ਤੇ ਜਿੱਦਾਂ ਹੁਣ ਅਸੀਂ ਤਾਂ ਗੱਡੀ ਤੇ ਆਏ, ਕਿਸੇ ਕੋਲ ਗੱਡੀ ਨਾ ਹੋਵੇ, ਆਪਣਾ ਵਹੀਕਲ ਨਾ ਹੋਵੇ, ਉਹ ਕਿੱਦਾਂ ਆ ਸਕਦਾ?
ਹਾਂਜੀ ਹਾਂਜੀ। ਵੀਰੇ, ਹੁਣ ਤਾਂ ਹੱਲੇ ਤਾਂ ਕੋਈ ਸੁਵਿਧਾ ਨਹੀਂ। ਜੋ ਘੇਰਾ ਘੇਰਾ ਦੱਸਿਆ ਨਾ ਤੁਹਾਨੂੰ, 9 ਕਿਲੋਮੀਟਰ, ਉੱਥੇ ਤੱਕ ਬੱਸ ਆਉਂਦੀ ਹੈ।
ਹਾਂਜੀ, ਘੇਰਾ,
ਉੱਥੇ ਤੇ ਫਿਰ ਟੈਕਸੀ ਕਰਨਾ ਪੈਣਾ ਤੁਹਾਨੂੰ।
ਘੇਰਾ ਤੱਕ ਬੱਸ ਆਉਂਦਾ।
ਪਰ ਇੱਥੇ ਹੁਣ ਐਦਾਂ ਵੀ ਹੈ, ਜਿਹੜਾ ਆਪਣਾ ਇੱਥੇ ਦਾ ਐਮਐਲਏ ਹੈ, ਉਹ ਬੱਸ ਲਾਉਂਦਾ ਪਿਆ ਇੱਥੇ।
ਹਾਂ, ਤੇ ਇੱਕ ਚੀਜ਼, ਧਰਮਸ਼ਾਲਾ ਤੋਂ ਘੇਰਾ,
ਮਤਲਬ ਜਿਹੜਾ ਜਿਹੜਾ ਨਾਰਮਲ ਬੰਦਾ ਉਹ ਵੀ ਤੇ ਟਰੈਕ ਕਰ ਸਕਦਾ ਫਿਰ।
ਧਰਮਸ਼ਾਲਾ ਤੋਂ ਘੇਰਾ, ਘੇਰਾ ਤੋਂ ਫਿਰ ਟੈਕਸੀ ਵਗੈਰਾ ਲੈ ਕੇ ਕਰੇਰੀ ਤੱਕ।
ਜੀ ਜੀ ਜੀ। ਪਰ ਇੱਥੇ ਹੁਣ ਬੱਸ ਲੱਗਦੀ ਵੀ ਕਰੇਰੀ ਵਿਲੇਜ ਤੱਕ, ਉਹ ਰੂਟ ਬਣਦਾ ਪਿਆ ਇੱਥੇ ਤੇ ਪੂਰਾ ਸਾਪਰ ਹੋ ਕੇ ਵਾਪਸ ਹੁਣ ਉਸ ਬੱਸ ਦਾ ਰੂਟ ਬਣਦਾ ਪਿਆ।
ਅੱਛਾ ਅੱਛਾ, ਠੀਕ ਹੈ,
ਜੀ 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 ਜੀ।
ਚਲੋ ਠੀਕ ਹੈ, ਠੀਕ ਹੈ। ਤੇ ਬਾਈ ਆਪਾਂ ਸਾਡਾ ਤਜਰਬਾ ਬਹੁਤ ਵਧੀਆ ਰਿਹਾ ਬਾਈ ਨਾਲ। ਤੁਹਾਡਾ ਵੀ ਕਦੇ ਇੱਧਰ ਆਉਣ ਦਾ ਕੋਈ ਸਲਾਹ ਹੋਈ ਬਣੀ ਤਾਂ ਤੁਸੀਂ ਜ਼ਰੂਰ ਸੰਪਰਕ ਕਰਿਓ। ਤੇ ਬਾਕੀ ਜਿਹੜੇ ਟਰੈਕ ਕਰਦੇ ਆ ਉਹਨਾਂ ਲਈ ਬਾਈ ਜਾਣਕਾਰੀ ਮਾੜੀ ਮੋਟੀ ਸੀਗੀ ਸਾਨੂੰ ਕਿ ਚੱਲ ਇਹ ਤੋਂ ਲੈ ਕੇ ਦੇ ਦਈਏ। ਤੇ ਬਾਕੀ ਬਾਈ ਤੁਸੀਂ ਖਿੱਚੋ ਕੰਮ ਨੂੰ, ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ।
ਚੱਲੀਏ ਫਿਰ।
Always welcome guys.
ਹਾਂ, ਧੰਨਵਾਦ ਬਾਈ। ਹੁਣ ਆਹ ਪੁਲ ਨੂੰ ਪਾਰ ਕਰਾਂਗੇ। ਇਹ ਪੁਲ ਐਂਗਲ ਲਾ ਲਾ ਕੇ ਇਹਨਾਂ ਨੇ ਆਰਚੀ ਜਿਹਾ ਬਣਾਇਆ ਵਾ, ਪਰ ਇਹਦੇ ਫੱਟੇ ਜੇ ਚੱਕ ਹੁੰਦੇ ਆ। ਆ ਲੈ ਨਟ ਲਾ ਕੇ ਫੱਟੇ ਜੋੜੇ ਆ। ਤੇ ਪੁਲ ਦੇ ਉੱਤੇ ਖੜ ਕੇ ਦੇਖੀਏ ਤਾਂ ਇੱਧਰ ਦਾ ਆਹ ਝਾਕਾ, ਜੇ ਦੂਏ ਪਾਸੇ ਨੂੰ ਦੇਖੀਏ ਜਿੱਧਰੋਂ ਝੀਲ ਆਉਂਦੀ ਹੈ ਤਾਂ ਛੋਟੇ ਛੋਟੇ ਝਰਨੇ ਬਣਦੇ ਆ ਤੇ ਪਾਣੀ ਪੱਥਰਾਂ ਤੇ ਗਿਰਦਾ ਤੇ ਆਵਾਜ਼ ਕਰਦਾ। ਚਲੋ ਫਿਰ ਚੱਲੀਏ। ਆ ਹੁਣ ਆਹ ਪੱਥਰਾਂ ਤੋਂ ਉਤਰਨਾ, ਐਡੇ ਐਡੇ ਪੱਥਰ ਹੈ ਤੇ ਰਾਹ ਲੱਭਣਾ ਵੀ ਔਖਾ ਹੋ ਜਾਂਦਾ ਵੀ ਜਾਣਾ ਕਿੱਧਰ ਨੂੰ ਹੈ।
ਇੱਕ ਚੀਜ਼ ਦਾ ਧਿਆਨ ਰੱਖਿਓ ਬਈ, ਜਦੋਂ ਵੀ ਟਰੈਕ ਤੇ ਆਉਣਾ ਤਾਂ ਟਰੈਕਿੰਗ ਵਾਲੇ ਸ਼ੂ ਲੈ ਕੇ ਆਉਣੇ ਆ। ਉਹ ਚਾਹੇ ਡਿਕੈਥਲਨ ਦੇ ਹੋ ਗਏ, ਚਾਹੇ ਕੋਲੰਬੀਆ ਦੇ ਹੋ ਗਏ, ਚਾਹੇ ਉਹ ਜਿਹੜੇ ਮਰਜ਼ੀ ਬ੍ਰਾਂਡ ਦੇ ਹੋਣ, ਤੁਹਾਨੂੰ ਇਹ ਕਹਿਣਾ ਬਈ ਟਰੈਕਿੰਗ ਵਾਲੇ ਸ਼ੂ ਲੈ ਕੇ ਜਾਣੇ ਜਿਹਦੇ ਥੱਲੇ ਇੱਦਾਂ ਗੁੱਡੀ ਜੀ ਹੋਵੇ, ਕਿਉਂਕਿ ਨਹੀਂ ਤਾਂ ਪੈਰ ਖਿਸਕਦਾ ਬੜਾ ਬਈ। ਇਹੋ ਜਿਹੇ ਹੁਣ ਇਹ ਵਾਟਰਪਰੂਫ ਲੈਂਦੇ ਆ ਨਵੇਂ, ਤਾਂ ਇਹਨਾਂ ਦੀ ਮੋਜ ਆ, ਇਹਨਾਂ ਥੱਲੇ ਆਹ ਗੁੱਡੀ ਜੀ ਹੈ ਵੀ ਇਹ ਖਿਸਕਣ ਨਹੀਂ ਦਿੰਦੇ ਹੈਗੇ ਪੈਰ ਨੂੰ। ਜਿਹੜੇ ਬੰਦਿਆਂ ਨੇ ਦੂਏ ਲਏ ਹੋਏ ਆ ਫਲੈਟ, ਉਹ ਉਹਨਾਂ ਦੇ ਪੈਰ ਖਿਸਕੀ ਜਾਂਦੇ ਆ ਥਾਂ ਥਾਂ ਤੇ। ਐਵੇਂ ਆਉਣਾ ਪੈਂਦਾ ਬਾਈ ਉੱਤਰ ਉੱਤਰ ਕੇ। ਮੈਂ ਉੱਤੋਂ ਆਇਆ ਇੱਦਾਂ। ਤੇ ਇੱਕ ਚੀਜ਼ ਹੋਰ, ਬਹੁਤੇ ਮਿੱਤਰ ਸੱਜਣ ਮੈਂ ਦੇਖਿਆ ਵੀ ਆਹ ਟਰੈਕ ਦੇ ਉੱਤੇ ਜਿਹੜੇ ਆ ਉਹ ਜੀਨਾਂ ਪਾ ਕੇ ਆਏ ਨੇ। ਕੋਸ਼ਿਸ਼ ਕਰਿਓ ਬਈ ਆਹ ਟਰੈਕ ਦੇ ਉੱਤੇ ਆਉਣਾ ਹੈ ਤਾਂ ਲੋਅਰ ਪੈਂਟ ਹੋ ਗਿਆ ਜਾਂ ਸ਼ੋਰਟ ਹੋ ਗਿਆ, ਇਹੋ ਜਿਹੀ ਚੀਜ਼ ਪਾ ਕੇ ਆਓ ਜਿਹਦੇ 'ਚ ਤੁਸੀਂ ਤੁਰਨੇ ਨੂੰ ਕੰਫਰਟੇਬਲ ਰਹੋ। ਜੀਨ ਪਾ ਕੇ ਮੇਰੇ ਹਿਸਾਬ ਨਾਲ ਤੁਰਿਆ ਨਹੀਂ ਜਾਣਾ, ਫਿਰ ਤਾਂ ਚੀਕਾਂ ਹੀ ਪੈਣੀਆਂ। ਤੇ ਰਾਹ ਕਿਉਂਕਿ ਔਖਾ ਹੈ, ਉੱਪਰ ਥੱਲੇ ਸਟੈਪ ਹੁੰਦਾ, ਤਾਂ ਜਿਹੜੀ ਆ ਸਟ੍ਰੈਚੇਬਲ ਜਿਹੀ ਜੀਨ, ਉਹ ਸੋਰੀ ਆ ਲੋਅਰ ਹੋਵੇ ਤਾਂ ਉਹ ਬਈ ਚੰਗੀ ਰਹਿੰਦੀ ਹੈ। ਤੇ ਦੂਜੇ ਜਿਹੜੇ ਆ ਆਪਣੇ ਟਰੈਕਿੰਗ ਵਾਲੇ ਸ਼ੂ ਹੋਵੇ, ਤਾਂ ਇਹ ਦੋ ਤਿੰਨ ਚੀਜ਼ਾਂ ਤੁਹਾਡੇ ਕੋਲ ਚੰਗੀਆਂ ਹੋਣ ਤਾਂ ਵਧੀਆ ਰਹਿੰਦਾ ਟਰੈਕਿੰਗ ਦੇ ਉੱਤੇ ਯਾਰ। ਨਹੀਂ ਤਾਂ ਬੰਦਾ ਔਖਾ ਹੁੰਦਾ। ਹੁਣ ਬਾਈ ਜੀਨ ਪਾ ਕੇ ਆਇਆ ਸੀ, ਉਹ ਵਿਚਾਰਾ ਔਖਾ ਜਿਹਾ ਹੋਈ ਜਾਂਦਾ ਹੁਣ, ਉਹ ਨਾ ਕਹਿੰਦਾ ਮੈਂ ਹੋਰ ਲੈ ਕੇ ਨਹੀਂ ਆਇਆ ਕੋਲ ਕੁਛ। ਆਹ ਹੈ ਬਈ ਟਰੈਕ, ਆਹ ਨਾਲ ਨਾਲ ਬਿਲਕੁਲ ਪਗਡੰਡੀ ਹੈ ਤੇ ਇੱਧਰ ਡੂੰਘੀ ਖਾਈ ਹੈ। ਐਡਵੈਂਚਰ ਪੂਰਾ ਆ ਬਈ ਆਹ ਟਰੈਕ ਤੇ। ਜਿੱਦਾਂ ਹੁਣ ਬਾਈ ਥੱਲੇ ਉਤਰੀ ਜਾਂਦੇ ਆ, ਉੱਦਾਂ ਉੱਦਾਂ ਜਿਹੜੀ ਬਨਸਪਤੀ ਹੈ ਉਹ ਦਿਖਣ ਲੱਗ ਪਈ ਹੈ। ਹਰਾ ਘਾਹ, ਹਰੇ ਰੁੱਖ, ਆਹ ਛੋਟੇ ਛੋਟੇ ਪੌਦੇ ਇਹ ਦਿਖਣ ਲੱਗ ਪਏ ਜਿੱਦੇ ਦਾ ਐਲਟੀਟਿਊਡ ਸਾਡਾ ਘਟੀ ਜਾਂਦਾ ਹੈ। ਇਹ ਟਰੈਕ ਦਾ ਇਹਨਾਂ ਦਿਨਾਂ 'ਚ ਕਰਨ ਦਾ ਨਜ਼ਾਰਾ ਹੀ ਬਈ ਅਲੱਗ ਹੈ। ਜਮਾਂ ਹੀ ਸ਼ਾਂਤੀ, ਨਾ ਕੋਈ ਚਿੜੀ, ਨਾ ਜਨੌਰ, ਨਾ ਕੋਈ ਬੰਦਾ। ਆ ਕੁਛ ਕੁ ਬੰਦੇ ਨੇ ਜਿਹੜੇ ਉੱਤੇ ਗਏ ਸੀ, ਉਹ ਟਾਵੇਂ ਟਾਵੇਂ ਉਤਰੀ ਜਾਂਦੇ ਆ, ਕੋਈ ਪਹਿਲਾਂ ਆ ਗਿਆ, ਕੋਈ ਬਾਅਦ 'ਚ। ਹੁਣ ਮੈਂ ਥੱਲੇ ਉਤਰੀ ਜਾਂਦਾ ਵੀ ਲਾ ਲਓ ਸਿਰਫ ਤਿੰਨ ਜਾਂ ਚਾਰ ਬੰਦੇ ਟੱਕਰੇ ਨੇ। ਕਿਆ ਸ਼ਾਂਤੀ ਹੈ ਯਾਰ, ਕਿਆ ਨਜ਼ਾਰਾ। ਇਹਨਾਂ ਦਿਨਾਂ 'ਚ ਟਰੈਕ ਕਰਨ ਦਾ ਵੀ ਨਜ਼ਾਰਾ ਅਲੱਗ ਹੀ ਹੈ। ਨਿਰੀ ਕੁਦਰਤ। ਆ ਰੁੱਖ ਦੇ ਉੱਤੇ ਹਰੇਵਾਈ, ਹਰੇਵਾਈ ਦੇ ਉੱਤੇ ਜਿਹੜੀਆਂ ਬੇਲਾਂ ਉੱਗਣੀਆਂ ਸ਼ੁਰੂ ਹੋ ਗਈਆਂ ਨੇ। ਰੁੱਖ ਦੀ ਚੌੜਾਈ ਉਹ ਦੇਖ ਲਓ ਪਹਿਲਾਂ ਤਾਂ। ਐਦਾਂ ਐਦਾਂ ਟੱਪਣਾ ਪੈਂਦਾ ਬਈ ਪਾਣੀਆਂ ਦੇ ਵਿੱਚੋਂ, ਉਹ ਜਾਣਾ ਪਾਰ ਨੂੰ।
ਟਰੈਕ ਦਾ ਪੈਂਡਾ ਕੱਢਦੇ ਕੱਢਦੇ ਹੁਣ ਆਪਾਂ ਜਿਹੜਾ ਹੈ ਉਹ ਜਮਾਂ ਸੜਕ ਦੇ ਲਾਗੇ ਪੁੱਜ ਗਏ ਆ। ਇੱਥੇ ਖੜੀਆਂ ਗੱਡੀਆਂ, ਟੈਕਸੀਆਂ, ਕੋਈ ਲੋਕਾਂ ਦੀਆਂ ਆਪਣੀਆਂ ਗੱਡੀਆਂ, ਪੁਲ, ਮੋਟਰਸਾਈਕਲ, ਇਹ ਹੌਸਲਾ ਦਿੰਦੇ ਆ ਕਿ ਬਾਈ ਤੁਸੀਂ ਜਿਹੜਾ ਹੈ ਹੁਣ ਟਰੈਕ ਨੂੰ ਸੰਪੂਰਨ ਕਰ ਲਿਆ ਏ। ਚਲੋ ਚੱਲਦੇ ਆ ਹੁਣ ਬਾਹਰ ਵੱਲ ਨੂੰ। ਇੱਥੋਂ ਕਰਕੇ ਟਰੈਕ ਸ਼ੁਰੂ ਆਪਾਂ ਅੱਗੇ ਗਏ ਸੀ ਤੇ ਇੱਥੇ ਆ ਕੇ ਜਿਹੜਾ ਹੈ ਸਮਾਪਤੀ ਕੀਤੀ ਹੈ। Welcome to Kareri Lake, keep your earth clean and green. ਧਰਤੀ ਨੂੰ ਸਾਫ਼ ਤੇ ਸੁਥਰਾ ਰੱਖੋ, ਹਰਾ ਭਰਾ ਰੱਖੋ। ਇੱਥੇ ਕੁਛ ਦੁਕਾਨਾਂ ਖਾਣ ਪੀਣ ਦੀਆਂ ਤੇ ਹੁਣ ਇੱਥੋਂ ਚੱਕ ਕੇ ਗੱਡੀ ਚੱਲਦੇ ਆਂ ਅੱਗੇ ਵੱਲ ਨੂੰ। ਟਰੈਕ ਕਰਕੇ ਆ ਗਏ ਤੇ ਗੱਡੀ ਆਪਾਂ ਖੜਾ ਗਏ ਸੀ ਕਿ ਉੱਪਰ ਹੀ ਕਰੇਰੀ ਪਿੰਡ ਦੇ ਲਾਗੇ ਆ ਸਾਈਡ ਜਿਹੀ ਖੜਾ ਗਏ ਸੀ। ਬਾਈ ਕਹਿੰਦੇ ਸੀ ਸੇਫ ਹੈ ਤੇ ਗੱਡੀ ਸੇਫ ਹੈ ਬਾਈ, ਮਿਲ ਗਈ ਮੁੜ ਕੇ ਆਂਦਿਆਂ ਨੂੰ। ਤੁਸੀਂ ਵੀ ਜੇ ਖੜਾਣੀ ਹੋਈ ਤੇ ਇੱਥੇ ਖੜਾ ਦਿਓ। ਹੁਣ ਆਹ ਰਾਹ ਚੱਲਿਆ ਥੱਲੇ ਨੂੰ, ਹੁਣ ਆਪਾਂ ਚੱਲੇ ਆ ਕਰੇਰੀ ਜਿਹੜਾ ਥੱਲੇ ਪਿੰਡ ਹੈ 3 ਕਿਲੋਮੀਟਰ ਉੱਥੇ, ਤੇ ਫਿਰ ਅੱਗੇ ਚਾਲੇ ਪਾਵਾਂਗੇ ਹੁਣ ਆਪਣੇ ਘਰਾਂ ਵੱਲ ਨੂੰ। ਆਹ ਕਮਰੇ ਤੋਂ ਪਿੰਡ ਕਰੇਰੀ ਤੋਂ ਆਪਾਂ ਜਿਹੜਾ ਟਰੈਕ ਸ਼ੁਰੂ ਕੀਤਾ ਸੀ ਹੁਣ ਇੱਥੇ ਲਾ ਕੇ ਜਿੰਦੇ ਤੇ ਦੇ ਕੇ ਚਾਬੀ ਮਨੋਜ ਨੂੰ, ਹੁਣ ਇੱਥੋਂ ਚਾਲੇ ਪਾਵਾਂਗੇ। ਤੇ ਆਹ ਹੁਣ ਦਿਨ ਦਾ ਇੱਥੋਂ ਦਾ ਬਾਹਰ ਦਾ ਝਾਕਾ, ਛੋਟੇ ਛੋਟੇ ਆਹ ਗੈਸਟ ਹਾਊਸ ਜਿਹੇ ਬਣੇ ਆ, ਇੱਥੇ ਲੋਕੀ ਰੁਕਦੇ ਆ, ਠੀਕ ਹੈ ਨਾ, ਆਪਣੇ ਟਿਕਾਣੇ ਕਰਦੇ ਆ, ਰਾਤਾਂ ਰਹਿੰਦੇ ਆ ਤੇ ਇੱਥੋਂ ਫਿਰ ਟਰੈਕ ਦੇ ਲਈ ਜਾਂਦੇ ਆ। ਕੁਝ ਲੋਕ ਇੱਥੇ ਜਿਹੜੇ ਪੱਕੇ ਵੀ ਰਹਿੰਦੇ ਆ, ਜਿਹੜੇ ਲਾ ਲਓ ਵਰਕ ਫਰੋਮ ਹੋਮ ਕਰਦੇ ਆ। ਸੋਹਣਾ ਬਈ ਪਿੰਡ ਵੀ ਇਹ, ਤੇ ਆਹ ਪਿੰਡ ਦਾ ਪੂਰਾ ਝਾਕਾ ਵਾਕਾ। ਤੇ ਚਾਲੇ ਪਾਈਏ ਬਈ ਹੁਣ ਆਪਾਂ ਆਪਣੇ ਪੰਜਾਬ ਵੱਲ ਨੂੰ। ਤੇ ਧੰਨਵਾਦ ਬਈ, ਆਹ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਾਂਗੇ। ਪੰਜਾਬ ਤੋਂ ਚੱਲ ਕੇ ਕਰੇਰੀ ਆਏ ਸੀ, ਕਰੇਰੀ ਤੋਂ ਚੱਲ ਕੇ ਕਰੇਰੀ ਲੇਕ ਗਏ ਸੀ ਤੇ ਕਰੇਰੀ ਲੇਕ ਤੋਂ ਜਿਹੜਾ ਹੈ ਟਰੈਕ ਕਰਕੇ ਦੁਬਾਰਾ ਵਾਪਸੀ ਆਪਾਂ ਕਰੇਰੀ ਪਿੰਡ ਪੁੱਜ ਗਏ ਆ। ਤੇ ਇੱਥੇ ਜਿਹੜਾ ਟਰੈਕ ਸਮਾਪਤੀ ਕਰਕੇ 10 ਕਿਲੋਮੀਟਰ ਦਾ ਟਰੈਕ ਸੀਗਾ, 10 ਕਿਲੋਮੀਟਰ ਉੱਪਰ ਜਾਣ ਦਾ, 10 ਕਿਲੋਮੀਟਰ ਥੱਲੇ ਆਉਣ ਦਾ, ਉਹ ਪੂਰਾ ਕੀਤਾ ਹੈ। ਤੇ ਜਾਣ ਲੱਗਿਆਂ ਨੂੰ ਸਾਨੂੰ ਲੱਗਿਆ ਸੀ ਬਾਈ 5 ਘੰਟੇ, 5 5.5 ਘੰਟੇ, ਆਉਣ ਲੱਗਿਆਂ ਨੂੰ 2.5-3 ਘੰਟੇ ਲੱਗੇ ਆ। ਤਾਂ ਜ਼ੋਰ ਲਵਾਉਂਦਾ ਹੈ ਟਰੈਕ, ਜ਼ੋਰ ਵਾਲਾ ਹੈ ਪੂਰਾ, ਵੀ ਲਾ ਲਓ ਵੀ ਧੂੜ ਕੱਢਦਾ ਪੂਰੀ ਪੱਟਾਂ ਦਾ ਐਨ ਇੱਕ ਵਾਰ ਪਰਖਦਾ, ਪਰ ਇਹ ਘੈਂਟ ਹੈ ਬਹੁਤ ਬਾਈ। ਕਦੇ ਤੁਹਾਡਾ ਸਬੱਬ ਬਣਿਆ ਤਾਂ ਜ਼ਰੂਰ ਕਰਕੇ ਜਾਇਓ। ਧੰਨਵਾਦ ਬਈ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।